इतना पानी में नहीं बनना।
ਉੱਥੇ ਬਣਾ ਲਾਂਗੇ ਨਾ।
ਡਿਲੀਟ ਕਰ ਦਿੰਦੇ ਆ।
ਬਾਈ ਦੇਖੋ, ਜੇ ਹੁਣ ਗਾਂਹ ਵਾਲਾ ਤੋਂ ਕੰਮ ਲਾ ਕੇ ਕੱਢਦੇ ਹਾਂ, ਫਿਰ ਐਂ ਥੋੜਾ। ਆਪਾਂ ਤੁਹਾਨੂੰ ਮੌਕਾ ਵੀ
ਕੋਲੇ ਕੋਟਕਪੂਰਾ ਬਾਈਪਾਸ ਕੋਲੇ ਲਾਈਨ ਚੈੱਕ ਕਰਨ ਆਏ ਹੋ ਸੀਵਰੇਜ ਦੀ, ਜਿਹਦੇ ਕਰਕੇ ਪਿੱਛੇ ਵਿਵਾਦ ਹੋਇਆ ਸੀ ਤੁਹਾਡਾ ਇੱਕ ਸਾਬਕਾ ਠੇਕੇਦਾਰ ਨਾਲ, ਤੁਹਾਨੂੰ ਪਿਸਤੌਲ ਵੀ ਕੱਢਣੀ ਪਈ ਔਰ ਅੱਜ ਫੇਰ ਤੁਸੀਂ ਇੱਥੇ ਵੇਖਣ ਪਹੁੰਚੋ, ਕੀ ਹੈ ਸਾਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਕਪੂਰਾ ਬਾਈਪਾਸ ਤੇ ਵਾਰਡ ਨੰਬਰ 8 ਦੇਸਰਾਜ ਢਾਬੇ ਦੇ ਮੂਹਰੇ ਜਿਹੜਾ ਕਿ ਕੁਝ ਦਿਨ ਪਹਿਲਾਂ ਵਿਵਾਦ ਹੋਇਆ ਸੀਗਾ, ਕਿਉਂਕਿ ਇੱਕ ਸੰਤੋਖ ਸਿੰਘ ਠੇਕੇਦਾਰ ਜਿਸ ਵੱਲੋਂ ਕਹਿੰਦੇ ਸੀ ਵੀ ਇਹ ਜਿਹੜੀ ਲਾਈਨ ਚੱਲ ਪਈ ਆ, ਜਿਹੜੀ ਲਾਈਨ 4 ਸਾਲਾਂ ਤੋਂ ਨਿਰੰਤਰ ਜਿਹੜੀ ਕਿ ਬੰਦ ਪਈ ਆ, ਕਿਉਂਕਿ ਜਿਹੜੇ ਕਿ ਸੀਵਰੇਜ ਬੋਰਡ ਨੇ ਸੀਵਰੇਜ ਜਿਹੜੇ ਸਫਾਈ ਕੇ ਜਿਹੜੇ ਸਾਡੀਆਂ ਗੱਡੀਆਂ ਦਿੱਲੀ ਤੋਂ ਆਉਂਦੀਆਂ, ਉਹਨਾਂ ਨੇ ਇਹ ਡੈੱਡ ਕਰਾਰ ਦਿੱਤਾ ਹੋਇਆ ਵੀ ਇਹ ਲਾਈਨ ਜਿਹੜੀ ਚੱਲ ਨਹੀਂ ਸਕਦੀ। ਅੱਜ ਫਿਰ ਮੌਕੇ ਤੇ ਅਸੀਂ SDO ਜੇਈ ਸਾਹਿਬ ਤੇ ਸਾਡੇ ਗੁਰਜੋਤ ਵੀਰ ਜੀ ਤੇ ਜਾਂ ਸਾਡੇ ਨਗਰ ਨਿਗਮ ਦੇ ਜਿਹੜੇ ਕਿ ਮੁਲਾਜ਼ਮ ਮੌਕੇ ਤੇ ਇਹ ਪਹੁੰਚੇ ਆ ਵੀ ਜਿਹੜੀ ਇਹ ਲਾਈਨ ਜੇ ਚੱਲਦੀ ਆ ਤੇ ਅਸੀਂ ਕਿਉਂ ਜਿਹੜੇ ਨਗਰ ਨਿਗਮ ਦਾ ਜਿਹੜਾ ਕਿ ਪੈਸਾ ਬਰਬਾਦ ਕਰ, ਕਿਉਂਕਿ ਇੱਕ ਟੈਕਸ ਰੂਪ ਦੇ ਹਰੇਕ ਭਰਾ ਦਾ, ਹਰੇਕ ਭੈਣ ਦਾ ਜਿਹੜਾ ਕਿ ਟੈਕਸ ਦੇ ਰੂਪ ਜਿਹੜੀ ਕਿ ਨਗਰ ਨਿਗਮ ਨੂੰ ਜਮ੍ਹਾਂ ਕਰਾਉਂਦੇ ਆ, ਤੇ ਕਦੇ ਵੀ ਇਹ ਨਹੀਂ ਸੋਚਿਆ ਕਿ ਜਿਹੜੀ ਕਿ ਇਹਨਾਂ ਦਾ ਟੈਕਸ ਦਿੱਤਾ ਹੈ ਰੂਪ ਜਿਹੜਾ ਪੈਸਾ ਉਹ ਵਿਅਰਥ ਜਾਵੇ। ਅੱਜ ਦੁਬਾਰਾ ਫੇਰ ਇਸੇ ਕਰਕੇ ਚੈੱਕ ਕਰਨ ਆਏ ਆ, ਜਿਹੜੀ ਲਾਈਨ ਇਹ ਬੰਦ ਪਈ ਆ, ਡੈੱਡ ਕਰਾਰ ਦਿੱਤੀ ਵੀ ਆ। ਔਨ ਰਿਕਾਰਡ ਸਾਡੇ ਕੋਲੇ ਵੀਡੀਓ ਇਹਨਾਂ ਦੀਆਂ ਜਿਹੜੀਆਂ ਕਿ ਸੀਵਰੇਜ ਜਿਹੜੇ ਸਫਾਈ ਦੀਆਂ ਗੱਡੀਆਂ ਅਸੀਂ ਬਾਹਰੋਂ ਬੁਲਾਉਂਦੇ, 2023 ਦੇ ਵਿੱਚ ਗੱਡੀਆਂ ਬੁਲਾਈਆਂ ਸੀ, ਉਹ ਵੀਡੀਓ ਸਾਡੇ ਕੋਲੇ ਅੱਜ ਵੀ ਮੌਜੂਦ ਹਨ। ਕਿਉਂਕਿ ਜਦੋਂ ਉਹਨਾਂ ਨੇ ਵਿੱਚ ਕੈਮਰੇ ਪਾਏ ਸੀਗੇ, ਕੈਮਰੇ ਪਾਉਂਦੇ ਉਹਨਾਂ ਨੇ ਕਹਿਤਾ ਸੀਗਾ ਵੀ ਇਹ ਪੁਲ ਨੂੰ ਨੁਕਸਾਨ ਹੋ ਸਕਦਾ ਵਾ ਜਾਂ ਡਿੱਗ ਸਕਦਾ ਵਾ। ਇਸੇ ਕਰਕੇ ਜਿਹੜਾ ਕਿ ਮਾਨਯੋਗ MLA ਸਾਹਿਬ, ਸ਼ਾਰੂ ਮਿੱਤਲ ਕਮਿਸ਼ਨਰ ਸਾਹਿਬ, ਮੈਡਮ DC ਸਾਹਿਬ ਜਿਹੜਾ ਕਿ ਮਤਾ ਪਾਸ ਕਰਕੇ ਸੈਂਟਰ ਗੌਰਮੈਂਟ ਤੋਂ ਇਹ ਪਰਮਿਸ਼ਨ ਲਈ ਆ NH ਤੋਂ, ਤੇ ਹੁਣ ਜਿਹੜਾ ਕਿ 1 ਕਰੋੜ ਤੇ 75 ਲੱਖ ਰੁਪਏ ਦਾ ਜਿਹੜਾ ਐਸਟੀਮੇਟ ਇਹ ਪਾਸ ਕੀਤਾ ਗਿਆ ਤੇ ਚੈੱਕ ਉਹਨਾਂ ਨੂੰ ਸੈਂਡ ਕਰਤੇ ਤੇ ਜਲਦ ਤੋਂ ਜਲਦ ਇਹਨਾਂ ਜਿਹੜਾ ਕੰਮ ਅਸੀਂ ਸੰਪੂਰਨ ਕਰ।
ਇਹ ਅੱਜ ਕੀ ਸਥਿਤੀ ਹੈ ਜੀ ਇਸ ਲਾਈਨ ਦੀ?
ਅੱਜ ਸਥਿਤੀ ਜਿਹੜੀ ਅੱਜ ਤੋਂ 4 ਸਾਲ ਪਹਿਲਾਂ, 3.5 ਸਾਲ ਤੋਂ ਪਹਿਲਾਂ ਸੀਗੀ, ਉਹ ਅੱਜ ਵੀ ਸਥਿਤੀ ਉਵੇਂ ਦੀ ਉਵੇਂ ਆ। ਅੱਜ ਵੀ ਜੇ ਹੁਣ ਇਹ ਪਲੱਗ ਸੀਵਰੇਜ ਆਪਾਂ ਡਿਸਪੋਜ਼ਲ ਤੇ ਖੜ੍ਹੇ ਆ, ਜਿਹਨੂੰ ਆਪਾਂ ਪਲੱਗ ਕਰ ਦਈਏ ਹੁਣ ਤੇ ਨਾਲ ਦੀ ਨਾਲ ਇਹ ਸੀਵਰੇਜ ਜਿਹੜਾ ਕਿ ਉੱਪਰ ਉਹ ਵੀ ਬੰਦ ਹੋ ਜਾਣਾ ਹੈ। ਫਿਰ ਲਾਈਨ ਬਿਲਕੁਲ ਡੈੱਡ ਆ ਜੀ ਇਹ।
ਇਹ ਲਾਈਨ ਡੈੱਡ ਹੈ। ਪਿਛਲੇ ਦਿਨੀ ਤੁਹਾਡਾ ਵਿਵਾਦ ਹੋਇਆ ਸੀਗਾ ਸਾਬਕਾ ਠੇਕੇਦਾਰ ਸੰਤੋਖ ਸਿੰਘ ਨਾਲ, ਵਿਵਾਦ ਇੰਨਾ ਵੱਧ ਗਿਆ ਸੀ ਤੁਹਾਨੂੰ ਪਿਸਟਲ ਵੀ ਕੱਢਣੀ ਪਈ ਸੀਗੀ ਔਰ ਉਹਨਾਂ ਦਾ ਦਾਅਵਾ ਸੀਗਾ ਕਿ ਲਾਈਨ ਚਲਾ ਦਿੱਤੀ ਗਈ ਹੈ।
ਦੇਖੋ, ਕੋਈ ਸੰਤੋਖ ਸਿੰਘ ਨਾ ਤਾਂ ਕੋਈ ਸੀਵਰੇਜ ਬੋਰਡ ਦਾ ਕੋਈ ਅਧਿਕਾਰੀ ਆ, ਨਾ ਕੋਈ ਉਹ SDO ਆ, ਨਾ ਕੋਈ JE ਆ, ਨਾ ਕੋਈ ਹੋਰ ਮੁਲਾਜ਼ਮ ਆ। ਉਹਨੂੰ ਇਹ ਜਾਣਕਾਰੀ ਸੀਵਰੇਜ ਬੋਰਡ ਦੀ, ਮਤਲਬ ਕਿ ਸੀਵਰੇਜ ਦੀ ਕਿੱਦਾਂ ਹੋ ਗਈ? ਜੇ ਮੈਂ ਕਹਿ ਦਿਆਂ ਵੀ ਮੈਂ ਸੀਵਰੇਜ ਚਲਵਾ ਦੂੰਗਾ, ਜਿਹੜੇ ਮੈਨੂੰ ਕੰਮ ਦੀ ਨੌਲੇਜ ਨਹੀਂ, ਮੈਂ ਕੰਮ ਨਹੀਂ ਕਰ ਸਕਦਾ, ਉਹ ਕਿਵੇਂ ਕਹਿ ਸਕਦਾ? ਉਹ ਠੀਕ ਆ, ਠੇਕੇਦਾਰ ਆਪਣੇ ਸੜਕਾਂ ਦੇ ਜਾਂ ਹੋਰ ਨਾਲੀਆਂ ਦੇ ਹੈਗੇ ਆ, ਉਹ ਬਹੁਤ ਸੋਹਣਾ ਕੰਮ ਕਰਦੇ ਹੋਣਗੇ, ਮੈਂ ਕਹਿੰਦਾ ਵਧੀਆ ਗੱਲ ਆ, ਸੱਚੇ ਪਾਤਸ਼ਾਹ ਕਿਰਤ ਦਵੇ ਹਰ ਨੂੰ। ਪਰ ਜਿੱਥੇ ਜਿਸ ਬੰਦੇ ਨੂੰ ਉਹ ਨੌਲੇਜ ਨਹੀਂ ਹੈਗੀ ਸੀਵਰੇਜ ਬੋਰਡ ਦੀ, ਉਹ ਕਿਵੇਂ ਕਹਿ ਸਕਦਾ ਕਿ ਜਿਹੜੀ ਇਹ ਲਾਈਨ ਚੱਲਦੀ ਆ? ਅੱਜ ਵੀ ਉਹ ਆ ਕੇ ਸਾਡਾ ਭਰਾ ਆ ਠੇਕੇਦਾਰ, ਅੱਜ ਚੈੱਕ ਕਰ ਲਵੇ, ਜੇ ਲਾਈਨ ਚੱਲਦੀ ਹੋਵੇ ਤਾਂ ਸਾਡਾ ਪੈਸਾ ਬਚਦਾ, ਸਾਨੂੰ ਕੀ ਇਤਰਾਜ਼ ਆ?
ਮਸ਼ੀਨ ਵੀ ਲੈ ਕੇ ਆਏ ਸੀ ਨਗਰ ਨਿਗਮ ਤੋਂ, ਕਹਿੰਦੇ ਸੀ ਚਲਵਾਈ ਆ ਉਹ।
ਬਿਲਕੁਲ ਜੀ, ਜਿਹੜੀ ਮਸ਼ੀਨਰੀ ਲੈ ਕੇ ਆਏ ਆ ਬਗੈਰ ਕਿਸੇ ਪਰਮਿਸ਼ਨ ਤੋਂ, ਕਿਸੇ SDO ਨੂੰ ਨੌਲੇਜ ਨਹੀਂ ਸੀ ਉਹਦੇ ਬਾਰੇ, ਕੋਈ ਜੇਈ ਨੂੰ ਨਹੀਂ ਸੀ ਜਾਂ ਗੁਰਜੋਤ ਜੀ ਨੂੰ ਵੀ ਸਾਡੀ ਮਸ਼ੀਨਰੀ ਹੈ ਜਿਹੜੀ ਕੋਟਕਪੂਰਾ ਬਾਈਪਾਸ ਤੇ ਜਾ ਕੇ ਜਿਹੜੀ ਸੀਵਰੇਜ ਨੂੰ ਖੋਲ੍ਹਣ ਲੱਗੀ ਆ। ਵੱਡੀ ਗੱਲ ਇੱਕ ਇਹ ਹੈਗੀ ਹੈ, ਜਦੋਂ ਹੁਣ ਮੈਂ ਕਿਸੇ ਵਾਰਡਾਂ ਦੇ ਵਿੱਚ ਜਾਂਦਾ, ਮੈਂ ਬਕਾਇਦਾ ਐਮਸੀਆਂ ਨੂੰ ਇਨਫੋਰਮੇਸ਼ਨ ਦਿੰਦਾ ਵੀ ਮੈਂ ਤੁਹਾਡੇ ਵਾਰਡ 'ਚ ਆ ਰਿਹਾ। ਜੇ ਸੰਤੋਖ ਸਿੰਘ ਦੀ ਡਿਊਟੀ ਲਾਈ ਆ, ਮਾਨਯੋਗ ਐਮਐਲਏ ਸਾਹਿਬ ਨੇ ਲਾਈ ਆ ਜਾਂ ਕਿਸੇ ਹੋਰ ਨੇ ਲਾਈ ਆ, ਤੇ ਮੈਨੂੰ ਉਹਨੂੰ ਦੱਸਣਾ ਚਾਹੀਦਾ ਸੀ ਵੀ ਵੀਰੇ, ਮੈਂ ਤੇਰੇ ਵਾਰਡ ਦੇ ਵਿੱਚ ਚੱਲਿਆ ਲਾਈਨ ਖੋਲ੍ਹਣ ਵਾਸਤੇ, ਤੇ ਮੈਂ ਇਹਦੇ ਵੀ ਉਹਦੀ ਪ੍ਰਸ਼ੰਸਾ ਦੇ ਜ਼ਰੂਰ ਦੋ ਬੋਲ ਬੋਲਦਾ ਵੀ ਉਹਨੇ ਲਾਈਨ ਖੋਲ੍ਹਤੀ ਆ। ਪਰ ਜਿਹੜੀ ਲਾਈਨ ਖੁੱਲ੍ਹੀ ਨਹੀਂ ਹੋਊਗੀ, ਉੱਥੇ ਆਪਾਂ ਕਿਵੇਂ ਕਹਿ ਸਕਦੇ ਵੀ ਜਿਹੜੀ ਲਾਈਨ ਖੁੱਲ੍ਹ ਗਈ ਆ?
ਖੁੱਲੀ ਨਹੀਂ ਲੈਣਾ।
ਬਿਲਕੁਲ, ਅੱਜ ਵੀ ਬੰਦ ਪਈ ਹੈ ਜੀ।